ਸਵਾਗਤ ਹੈ ਬੱਚੋ ਤੁਹਾਡਾ ਸਾਰਿਆਂ ਦਾ ਤੁਹਾਡੀ ਆਪਣੀ ਇੰਗਲਿਸ਼ ਕਲਾਸ ਦੇ ਵਿੱਚ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ fourth class ਦੀ Orwell English Reader ਦਾ ਲੈਸਨ ਨੰਬਰ ਸਤਾਰਾਂ, ਜੋ ਕਿ ਇੱਕ ਪੋਇਮ ਹੈ ਅਤੇ ਇਸ ਦਾ ਨਾਮ ਹੈ The Rescue, means ਬਚਾਵ। ਬਚਾਵ ਦਾ ਮਤਲਬ ਹੈ ਜੇ ਕੋਈ ਮੁਸ਼ਕਲ ਦੇ ਵਿੱਚ ਫਸਿਆ ਹੋਵੇ, ਜੇ ਕੋਈ ਮੁਸੀਬਤ ਦੇ ਵਿੱਚ ਫਸਿਆ ਹੋਵੇ, ਉਸ ਨੂੰ ਉਸ ਮੁਸੀਬਤ ਦੇ ਵਿੱਚੋਂ ਬਾਹਰ ਕੱਢ ਲੈਣਾ, ਉਸ ਨੂੰ ਕਹਿੰਦੇ ਹਾਂ ਉਸ ਨੂੰ ਕਹਿੰਦੇ ਹਨ ਬਚਾਵ ਕਰਨਾ। ਇਹ ਪੋਇਮ ਬੱਚੋ ਕਹਾਣੀ ਹੈ ਇੱਕ ਕੁੱਤੇ ਦੀ ਜੋ ਇੱਕ ਸਮੁੰਦਰ ਦੇ ਵਿੱਚ ਡਿੱਗ ਜਾਂਦਾ ਹੈ। ਇੱਕ ਬੱਚਾ ਦੂਰੋਂ ਉਸ ਨੂੰ ਦੇਖ ਲੈਂਦਾ ਹੈ, ਪਰ ਉਸ ਨੂੰ ਪਤਾ ਨਹੀਂ ਲੱਗਦਾ ਕਿ ਇਹ ਕਿਸ ਦਾ ਕੁੱਤਾ ਹੈ। ਥੋੜੀ ਦੇਰ ਬਾਅਦ ਉਹ ਦੇਖਦਾ ਹੈ ਕਿ ਇੱਕ ਆਦਮੀ ਇੱਕ ਬੋਟ ਦੇ ਵਿੱਚ, ਇੱਕ ਕਿਸ਼ਤੀ ਦੇ ਵਿੱਚ ਉਸ ਕੁੱਤੇ ਨੂੰ ਬਚਾਉਣ ਦੇ ਲਈ ਜਾ ਰਿਹਾ ਹੈ। ਕੁਝ ਦੇਰ ਬਾਅਦ ਉਹ ਕੁੱਤਾ ਦਿਖਣੋਂ ਬੰਦ ਹੋ ਜਾਂਦਾ ਹੈ ਤੇ ਉਹ ਬੋਟ ਵੀ ਨਹੀਂ ਦਿਖਾਈ ਪੈਂਦੀ ਅਤੇ ਉਹ ਬੋਟ ਵੀ ਥੋੜੀ ਦੇਰ ਬਾਅਦ ਪਾਣੀ ਦੇ ਵਿੱਚ ਉਲਟ ਜਾਂਦੀ ਹੈ। ਤਾਂ ਬੱਚੋ, ਸਾਰੀ ਪੋਇਮ ਨੂੰ ਪੜ੍ਹ ਕੇ ਅਸੀਂ ਦੇਖਦੇ ਹਾਂ ਅਤੇ ਪਤਾ ਲਗਾਉਂਦੇ ਹਾਂ ਕੀ ਬਣਿਆ ਉਸ ਕੁੱਤੇ ਦਾ ਅਤੇ ਉਸ ਆਦਮੀ ਦਾ ਜੋ ਕੁੱਤੇ ਨੂੰ ਬਚਾਉਣ ਦੇ ਲਈ ਜਾ ਰਿਹਾ ਸੀ। The wind is loud. Wind means ਬੱਚੋ ਹਵਾ। ਹਵਾ ਸ਼ੋਰ ਕਰ ਰਹੀ ਹੈ, ਲਾਊਡ ਹੈ ਹਵਾ। The wind is blowing. Blowing means, blow means ਵਗਣਾ, blowing means ਵਗ ਰਹੀ, ਹਵਾ ਵਗ ਰਹੀ ਹੈ, ਚੱਲ ਰਹੀ ਹੈ। The waves, waves means ਲਹਿਰਾਂ। ਲਹਿਰਾਂ ਜੋ ਸਮੁੰਦਰ ਦੇ ਵਿੱਚ ਹੁੰਦੀਆਂ ਹਨ, are big, ਉਹ ਵੱਡੀਆਂ ਹਨ। The waves are growing. Grow means ਹੁੰਦਾ ਹੈ ਬੱਚੋ ਵਧਣਾ, ਵੱਡਾ ਹੋਣਾ। ਜੋ ਲਹਿਰਾਂ ਹਨ ਉਹ ਗਰੋ ਕਰ ਰਹੀਆਂ ਹਨ, ਵੱਡੀਆਂ ਹੋ ਰਹੀਆਂ ਹਨ। What's that? ਉਹ ਕੀ ਹੈ? What's that? ਉਹ ਕੀ ਹੈ? A dog is crying. ਇੱਕ ਕੁੱਤਾ ਚੀਖ ਰਿਹਾ ਹੈ। It is in the sea. ਇਹ ਸੀ ਦੇ ਵਿੱਚ ਹੈ, ਸਮੁੰਦਰ ਦੇ ਵਿੱਚ ਹੈ। A dog is crying. ਇੱਕ ਕੁੱਤਾ ਚੀਖ ਰਿਹਾ ਹੈ। His or hers. His means ਉਸਦਾ, ਕਿਸੇ ਬੰਦੇ ਦਾ ਹੈ, ਕਿਸੇ ਆਦਮੀ ਦਾ ਹੈ, ਔਰ ਹਰਸ ਜਾਂ ਫਿਰ ਉਹ ਕਿਸੇ ਲੜਕੀ ਦਾ ਜਾਂ ਫਿਰ ਕਿਸੇ ਔਰਤ ਦਾ ਹੈ। ਔਰ ਯੋਰਸ, ਜਾਂ ਯੋਰਸ ਮੀਨਸ ਤੁਹਾਡਾ ਜਾਂ ਤੁਹਾਡਾ ਹੈ, ਔਰ ਮਾਈਨ ਜਾਂ ਫਿਰ ਮੇਰਾ ਹੈ। A dog is crying. ਇੱਕ ਕੁੱਤਾ ਚੀਖ ਰਿਹਾ ਹੈ। A dog is crying. ਇਹ ਉਹ ਬੱਚਾ ਕਹਿ ਰਿਹਾ ਹੈ ਬੱਚੋ ਜੋ ਦੂਰ ਖੜਾ ਇਸ ਕੁੱਤੇ ਨੂੰ ਡੁੱਬਦਾ ਹੋਇਆ ਦੇਖ ਰਿਹਾ ਹੈ। Is anyone there? Ki, anyone means ਕੋਈ, ਕੀ ਕੋਈ ਉੱਥੇ ਹੈ? A boat is going. ਇੱਕ ਕਿਸ਼ਤੀ ਜਾ ਰਹੀ ਹੈ। The waves are big.
ਲਹਿਰਾਂ ਵੱਡੀਆਂ ਹਨ। A man is rowing. Row means ਹੁੰਦਾ ਹੈ ਬੱਚੋ ਕਿਸ਼ਤੀ ਚਲਾਉਣਾ, ਤਾਂ ਇੱਕ ਆਦਮੀ ਕਿਸ਼ਤੀ ਚਲਾ ਰਿਹਾ ਹੈ। The waves are big. ਲਹਿਰਾਂ ਵੱਡੀਆਂ ਹਨ। The waves are growing. ਲਹਿਰਾਂ ਹੋਰ ਵੱਡੀਆਂ ਹੋ ਰਹੀਆਂ ਹਨ। Where is the dog? ਕੁੱਤਾ ਕਿੱਥੇ ਹੈ? ਥੋੜੀ ਦੇਰ ਬਾਅਦ ਬੱਚੋ ਕੁੱਤੇ ਦਾ ਜੋ ਚੀਖਣਾ ਹੈ ਉਸ ਬੱਚੇ ਨੂੰ ਨਹੀਂ ਸੁਣਦਾ। ਕੁੱਤੇ ਦੀਆਂ ਚੀਖਾਂ ਸੁਣਨੀਆਂ ਬੰਦ ਹੋ ਜਾਂਦੀਆਂ ਨੇ। ਤਾਂ ਬੱਚਾ ਕਹਿੰਦਾ ਹੈ, It isn't crying. ਇਹ ਨਹੀਂ ਚੀਖ ਰਿਹਾ ਹੈ। His or hers, ਉਸਦਾ ਹੈ ਜਾਂ ਕਿਸੇ ਲੜਕੀ ਦਾ ਹੈ। Or yours or mine, ਜਾਂ ਤੁਹਾਡਾ ਹੈ ਜਾਂ ਫਿਰ ਮੇਰਾ ਹੈ। Is it dying? ਕੀ ਇਹ ਮਰ ਰਿਹਾ ਹੈ? Is it dying? ਕੀ ਇਹ ਮਰ ਰਿਹਾ ਹੈ? The wind is loud. ਹਵਾ ਸ਼ੋਰ ਕਰ ਰਹੀ ਹੈ। The wind is blowing. ਹਵਾ ਵਗ ਰਹੀ ਹੈ। The waves are growing. ਲਹਿਰਾਂ ਲਹਿਰਾਂ ਵੱਡੀਆਂ ਹੋ ਰਹੀਆਂ ਹਨ, ਉਹਨਾਂ ਦਾ ਆਕਾਰ ਵੱਧ ਰਿਹਾ ਹੈ। Where is the boat? ਕਿਸ਼ਤੀ ਕਿੱਥੇ ਹੈ? ਕਿਉਂਕਿ ਥੋੜੀ ਦੇਰ ਬਾਅਦ ਬੱਚੋ ਉਹ ਕਿਸ਼ਤੀ ਵਾਲਾ ਆਦਮੀ ਵੀ ਦਿਖਣੋਂ ਬੰਦ ਹੋ ਜਾਂਦਾ ਹੈ। ਲਹਿਰਾਂ ਦਾ ਸਾਈਜ਼, ਲਹਿਰਾਂ ਦਾ ਆਕਾਰ ਬਹੁਤ ਵੱਡਾ ਹੋ ਜਾਂਦਾ ਹੈ। Where is the boat? ਕਿਸ਼ਤੀ ਕਿੱਥੇ ਹੈ? It's upside down. ਥੋੜੀ ਦੇਰ ਬਾਅਦ ਪਤਾ ਚੱਲਦਾ ਹੈ ਕਿ ਕਿਸ਼ਤੀ ਅਪਸਾਈਡ ਡਾਊਨ ਹੋ ਜਾਂਦੀ ਹੈ। ਇਸ ਦਾ ਮਤਲਬ ਹੈ ਬੱਚੋ ਕਿ ਕਿਸ਼ਤੀ ਉਲਟ ਜਾਂਦੀ ਹੈ। Oh, where's the dog? ਕੁੱਤਾ ਕਿੱਥੇ ਹੈ? And must it be drowned? ਕੀ ਇਹ ਡੁੱਬ ਗਿਆ ਹੋਵੇਗਾ? His or hers, ਇਹ ਉਸਦਾ ਹੈ। Or yours or mine, ਜਾਂ ਫਿਰ ਤੁਹਾਡਾ ਹੈ ਜਾਂ ਮੇਰਾ ਹੈ। Oh, must it drown? ਕੀ ਇਸ ਨੂੰ ਡੁੱਬਣਾ ਚਾਹੀਦਾ ਹੈ? Oh, must it drown? ਕੀ ਇਸ ਨੂੰ ਡੁੱਬਣਾ ਚਾਹੀਦਾ ਹੈ? Where is the man? ਆਦਮੀ ਕਿੱਥੇ ਹੈ? ਥੋੜੀ ਦੇਰ ਬਾਅਦ ਉਹ ਆਦਮੀ ਬੱਚੋ ਦਿਖਾਈ ਦਿੰਦਾ ਹੈ, ਤਾਂ ਬੱਚਾ ਕਹਿੰਦਾ ਹੈ, He is on the sand. ਉਹ ਰੇਤ ਉੱਪਰ ਹੈ। ਸਮੁੰਦਰ ਦੇ ਕਿਨਾਰੇ ਬੱਚੋ ਰੇਤ ਵਿਛੀ ਹੁੰਦੀ ਹੈ, ਉਹ ਆਦਮੀ ਉਸ ਰੇਤ ਉੱਪਰ ਹੁੰਦਾ ਹੈ। ਸੋ ਟਾਇਰਡ, ਬਹੁਤ ਜ਼ਿਆਦਾ ਥੱਕਿਆ ਹੋਇਆ, ਐਂਡ ਵੈਟ, ਅਤੇ ਭਿੱਜਿਆ ਹੋਇਆ। He can not stand. ਉਹ ਖੜਾ ਨਹੀਂ ਹੋ ਸਕਦਾ। ਉਹ ਆਦਮੀ ਇੰਨਾ ਥੱਕ ਜਾਂਦਾ ਹੈ ਕਿ ਉਹ ਖੜਾ ਵੀ ਨਹੀਂ ਹੋ ਸਕਦਾ। And where's the dog? ਅਤੇ ਕੁੱਤਾ ਕਿੱਥੇ ਹੈ? ਇਹ ਜੋ ਵੇਅਰਸ ਹੈ ਬੱਚੋ, ਇਹਦੀ ਫੁੱਲ ਫਾਰਮ ਹੈ ਵੇਅਰ is, ਕਿੱਥੇ ਹੈ। It's means it is. It's in his hand. ਇਹ ਉਸਦੇ ਹੱਥ ਵਿੱਚ ਹੈ। He lays it down. ਉਹ ਇਸ ਨੂੰ ਨੀਚੇ ਲਿਟਾ ਦਿੰਦਾ ਹੈ। Upon the sand. Upon means ਉੱਪਰ, ਰੇਤ ਦੇ ਉੱਪਰ। Sand means ਰੇਤ। ਉਹ ਆਦਮੀ ਇਸ ਕੁੱਤੇ ਨੂੰ ਰੇਤ ਦੇ ਉੱਪਰ ਲਿਟਾ ਦਿੰਦਾ ਹੈ।
His or hers or yours or mine, the dog is mine, the dog is mine. ਉਸਦਾ ਹੈ ਜਾਂ ਫਿਰ ਉਸਦਾ ਹੈ, ਜਾਂ ਤੁਹਾਡਾ ਹੈ ਜਾਂ ਫਿਰ ਮੇਰਾ ਹੈ। ਜਲਦੀ ਹੀ ਉਸ ਲੜਕੇ ਨੂੰ ਪਤਾ ਚੱਲ ਜਾਂਦਾ ਹੈ। ਉਹ ਕਹਿੰਦਾ ਹੈ, "The dog is mine." ਇਹ ਕੁੱਤਾ ਤਾਂ ਮੇਰਾ ਹੈ। ਲੜਕਾ ਕਹਿੰਦਾ ਹੈ, ਇਹ ਕੁੱਤਾ ਮੇਰਾ ਹੈ, ਯਾਨੀ ਕਿ ਇਹ ਕੁੱਤਾ ਉਸ ਲੜਕੇ ਦਾ ਹੀ ਸੀ। ਸੋ ਟਾਇਰਡ, ਬਹੁਤ ਜ਼ਿਆਦਾ ਥੱਕਿਆ ਹੋਇਆ, ਐਂਡ ਵੈਟ, ਅਤੇ ਗਿੱਲਾ, ਐਂਡ ਸਟਿਲ, ਅਤੇ ਅਜੇ ਵੀ, it lies, ਇਹ ਲੇਟਿਆ ਹੋਇਆ ਹੈ। It stroke its head, ਇਸਨੇ ਸਟ੍ਰੋਕ ਕੀਤਾ, ਹਿਲਾਇਆ ਆਪਣਾ ਸਿਰ, it's head, ਆਪਣਾ ਸਿਰ ਹਿਲਾਇਆ। It opens its eyes, ਇਹ ਆਪਣੀਆਂ ਅੱਖਾਂ ਖੋਲਦਾ ਹੈ। It ਵੈਗਸ, ਇਹ ਹਿਲਾਉਂਦਾ ਹੈ, it's tail, ਇਹ ਆਪਣੀ ਟੇਲ ਨੂੰ, ਆਪਣੀ ਪੂੰਛ ਨੂੰ ਹਿਲਾਉਂਦਾ ਹੈ। ਸੋ ਟਾਇਰਡ, ਬਹੁਤ ਜ਼ਿਆਦਾ ਥੱਕਿਆ ਹੋਇਆ, ਐਂਡ ਵੈਟ, ਅਤੇ ਗਿੱਲਾ। I call its name, ਮੈਂ ਪੁਕਾਰਦਾ ਹਾਂ ਇਸ ਦਾ ਨਾਮ। ਫॉर, ਕਿਉਂਕਿ। ਆਮ ਤੌਰ ਤੇ ਬੱਚੋ, ਫॉਰ ਦਾ ਮੀਨਿੰਗ ਹੁੰਦਾ ਹੈ ਲਈ, ਇਸ ਜਗ੍ਹਾ ਤੇ ਆਵੇਗਾ ਕਿਉਂਕਿ। ਫॉਰ, ਕਿਉਂਕਿ, it's it's means it is, ਇਹ ਹੈ। ਫॉਰ, ਕਿਉਂਕਿ, it's my pet, ਇਹ ਮੇਰਾ ਪਾਲਤੂ ਕੁੱਤਾ ਹੈ। ਨਾਟ ਹਿਜ਼, ਨਾ ਉਸਦਾ ਹੈ, ਨਾਟ ਹਰਸ, ਨਾ ਉਸ ਲੜਕੀ ਦਾ ਹੈ, ਨਾ ਉਸ ਲੜਕੇ ਦਾ ਹੈ, ਨਾ ਉਸ ਲੜਕੀ ਦਾ ਹੈ, ਔਰ ਯੋਰਸ, ਨਾ ਹੀ ਤੁਹਾਡਾ ਹੈ, ਬਟ ਮਾਈਨ, ਪਰ ਮੇਰਾ ਹੈ। And up it gets. Get up the meaning ਹੁੰਦਾ ਹੈ ਬੱਚੋ, ਗੈਟ ਪਲੱਸ ਅਪ ਦਾ ਮੀਨਿੰਗ ਹੁੰਦਾ ਹੈ ਖੜਾ ਹੋ ਜਾਣਾ। ਐਂਡ ਅਪ it gets, ਅਤੇ ਇਹ ਖੜਾ ਹੋ ਜਾਂਦਾ ਹੈ। ਐਂਡ ਅਪ it gets, ਤੇ ਜਦੋਂ ਮੈਂ ਇਸ ਦਾ ਨਾਮ ਲੈ ਕੇ ਬੁਲਾਉਂਦਾ ਹਾਂ, ਇਹ ਖੜਾ ਹੋ ਜਾਂਦਾ ਹੈ। ਤਾਂ ਦੇਖੋ ਬੱਚੋ, ਕੁੱਤਾ ਡੁੱਬ ਰਿਹਾ ਸੀ। ਉਸ ਆਦਮੀ ਨੇ ਜੋ ਕਿਸ਼ਤੀ ਦੇ ਵਿੱਚ ਜਾ ਰਿਹਾ ਸੀ, ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ, ਆਪਣੀ ਜਾਨ ਨੂੰ ਖਤਰੇ ਦੇ ਵਿੱਚ ਪਾ ਕੇ ਉਸ ਕੁੱਤੇ ਨੂੰ ਬਚਾ ਲਿਆਂਦਾ। ਉਸ ਆਦਮੀ ਦੀ ਵੀ ਕਿਸ਼ਤੀ ਦੇਖੋ ਉਲਟ ਗਈ ਸੀ। ਤਾਂ ਇੱਥੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਮੁਸ਼ਕਿਲ ਦੇ ਵਿੱਚ, ਚਾਹੇ ਉਹ ਆਦਮੀ ਹੈ, ਚਾਹੇ ਕੋਈ ਜਾਨਵਰ ਹੈ, ਜੇਕਰ ਉਹ ਮੁਸ਼ਕਿਲ ਦੇ ਵਿੱਚ ਹੋਵੇ ਤਾਂ ਸਾਨੂੰ ਉਸ ਦਾ ਰੈਸਕਿਊ ਕਰਨਾ ਚਾਹੀਦਾ ਹੈ, ਉਸ ਮੁਸ਼ਕਿਲ ਦੇ ਵਿੱਚੋਂ ਉਸ ਨੂੰ ਬਾਹਰ ਕੱਢਣਾ ਚਾਹੀਦਾ ਹੈ। ਇਸ ਦੇ ਨਾਲ ਹੀ ਬੱਚੋ, ਆਪਣੀ ਇਹ ਪੋਇਮ The Rescue ਪੂਰੀ ਹੋ ਗਈ ਹੈ। ਤੁਹਾਨੂੰ ਪਸੰਦ ਆਈ ਹੋਵੇ ਤਾਂ Like, Share ਅਤੇ Subscribe ਕਰੋ ਅਤੇ ਬੈਲ ਦਾ ਬਟਨ ਦਬਾਉਣਾ ਬਿਲਕੁਲ ਵੀ ਨਾ ਭੁੱਲੋ, ਤਾਂ ਜੋ ਜਦੋਂ ਹੀ ਅਸੀਂ ਅਗਲੀ ਵੀਡੀਓ ਪਾਉਂਦੇ ਹਾਂ ਤਾਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਵੇ।